Khanna ਦੇ ਵਿੱਚ ਬਹਿਲੋਲ ਜਿਹੜਾ ਹੈ ਬਹਿਲੋਲ ਪੁਲ ਦੇ ਰੋਡ ਤੇ ਇਸ ਸਮੇਂ ਇੱਕ ਦਹਿਸ਼ਤ ਫੈਲ ਗਈ, ਜਦੋਂ ਕਿ ਗੰਦੇ ਨਾਲੇ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲੀ, ਜਿਸ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਗਈ। ਇਸ ਤੋਂ ਬਾਅਦ ਇਸ ਸ਼ਖਸ ਦੀ ਲਾਸ਼ ਨੂੰ ਨਾਲੇ ਦੇ ਵਿੱਚੋਂ ਕੱਢਿਆ ਗਿਆ। ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਇਹ ਲਾਸ਼ ਕਿਸੇ ਪ੍ਰਵਾਸੀ ਦੀ ਹੋ ਸਕਦੀ ਹੈ। ਫਿਲਹਾਲ ਲਾਸ਼ ਦੀ ਸ਼ਨਾਖਤ ਜਿਹੜੀ ਹੈ ਉਸ ਦੇ ਲਈ ਪੁਲਿਸ ਆਸ-ਪਾਸ ਦੇ ਲੋਕਾਂ ਤੋਂ ਪੁੱਛਗਿੱਛ ਕਰ ਰਹੀ ਹੈ ਅਤੇ ਲਾਸ਼ ਨੂੰ ਸਿਵਲ ਹਸਪਤਾਲ ਰਖਵਾ ਦਿੱਤਾ ਗਿਆ ਹੈ।
ਹਾਂਜੀ ਸਰ ਜੀ, ਇੱਥੇ ਡੈੱਡ ਬੋਡੀ ਮਿਲੀ ਹੈ।
ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਕਿਹੜੀ ਨਾਮਲੂਮ ਵਿਅਕਤੀ ਦੀ ਲਾਸ਼ ਪਈ ਆ ਬਹਿਲੋਲਪੁਰ ਰੋਡ ਸਮਰਾਲਾ ਵਿਖੇ। ਅਸੀਂ ਆ ਕੇ ਚੈੱਕ ਕੀਤਾ, ਲਾਸ਼ ਕਢਵਾਈ ਆ, ਦੇਖਣ ਨੂੰ ਪ੍ਰਵਾਸੀ ਲੱਗਦਾ। ਨੇੜੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ। ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਪਾਇਆ ਗਿਆ ਵੀ 28/12 ਦੀ ਰਾਤ ਨੂੰ ਇਹ 8 ਵਜੇ ਇੱਥੇ ਆ ਕੇ ਪਿਆ ਸੀਗਾ ਤੇ 11:11 ਤੇ ਨਾਲੇ ਦੇ ਵਿੱਚ ਡਿੱਗ ਪਿਆ ਅਚਾਨਕ, ਇਹ ਆ ਪਿਆ।
ਸਰ ਜੀ, ਇਹਨਾਂ ਦੀ ਸ਼ਨਾਖਤ ਹੋਈ ਹੈ, ਨਾਮ?
ਅਸੀਂ ਆਪਣੇ ਆਂਢੀਆਂ ਗੁਆਂਢੀਆਂ ਨੂੰ ਵੀ ਕਿਹਾ, ਜਿਹੜੇ ਜਿੱਥੇ ਵੀ ਪ੍ਰਵਾਸੀ ਰਹਿੰਦੇ ਨੇ, ਸਾਰੇ ਪਾਸੇ ਅਸੀਂ ਮੈਸੇਜ ਲਾਇਆ ਵੀ ਉਹ ਸ਼ਨਾਖਤ ਕਰ ਲਏ। ਡੈੱਡ ਬੋਡੀ ਅਸੀਂ ਸਿਵਲ ਹਸਪਤਾਲ ਖੰਨਾ ਵਿੱਚ ਆਪਣੇ ਸਮਰਾਲਾ ਵਿਖੇ ਰਖਵਾ ਰਹੇ ਹਾਂ।
ਦੀ ਕਾਰਵਾਈ?
ਸ਼ਨਾਖਤ ਹੋਣ ਤੇ 174 ਦੀ ਕਾਰਵਾਈ ਆਪਣੇ ਜਿਹੜੀ 109 BNS ਤਹਿਤ।
ਮੇਰਾ ਨਾਮ ਜਗਰੂਪ ਸਿੰਘ ਜੀ।
ਜਿਹੜੇ ਕਹਿੰਦੇ ਇੱਥੇ ਫਿਰ ਬੋਡੀ ਮਿਲੀ ਹੈ, ਕਿੱਦਾਂ ਜੀ?
ਹਾਂਜੀ, ਮੈਂ ਜਦੋਂ ਸਵੇਰੇ ਆਪਣੀ ਸ਼ਾਪ ਖੋਲ੍ਹਣ ਲਈ ਆਇਆ, ਇੱਥੇ ਬੱਚੇ ਖੇਡ ਰਹੇ ਸੀਗੇ ਜੀ, ਤੇ ਉਹਨਾਂ ਬੱਚਿਆਂ ਨੇ ਮੈਨੂੰ ਦੱਸਿਆ ਵੀ ਇੱਥੇ ਕੋਈ ਬੋਡੀ ਪਈ ਆ, ਤੇ ਮੈਂ ਜਦੋਂ ਦੇਖਿਆ ਤੇ ਮੈਂ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ। ਪੁਲਿਸ ਆ ਕੇ ਇਹਨੇ ਜਾਂਚ ਕੀਤੀ ਤੇ ਉਸ ਤੋਂ ਬਾਅਦ ਬੋਡੀ ਪੁਲਿਸ ਲੈ ਗਈ ਹੈ ਜੀ।
ਲੱਗਿਆ ਜੀ ਕੌਣ ਸੀ?
ਉਹ ਕੋਈ ਪਰਦੇਸੀ ਹੋ ਸੀਗਾ ਜੀ ਬੰਦਾ, ਹਾਲੇ ਤੱਕ ਉਹਦਾ ਕੁਝ ਪਤਾ ਨਹੀਂ ਲੱਗਿਆ, ਵੈਰੀਫਿਕੇਸ਼ਨ ਕਰ ਰਹੇ ਨੇ ਪੁਲਿਸ ਵਾਲੇ ਜੀ।